ਮਿੰਟ ਭਾਈ ਸਾਹਿਬ, ਭਾਈ ਸਾਹਿਬ, ਇੱਕ ਮਿੰਟ, ਹਿਸਾਬ ਨਾਲ, ਤੁਸੀਂ ਵੀ ਹਿਸਾਬ ਨਾਲ, ਹਿਸਾਬ ਨਾਲ।
ਸਰਕਾਰ ਦਾ ਮੇਰੀ ਸੁਣੋ, ਬੰਦੇ ਦੀ ਕੋਈ ਮੈਂ ਕਹਿ ਰਿਹਾ ਉਹ ਦਬਕੇ ਮਾਰਦੇ ਤੁਹਾਡੇ ਨਾਲ ਗੱਲ ਕਰਨ ਦੇ ਆਪਾਂ ਯਾਰ, ਤੂੰ ਉਹਦੇ ਉਹ ਐਵੇਂ ਮਰ ਜਾਂਦੇ।
ਜੇ ਤੁਸੀਂ ਹੁਣ ਦਬਕੇ ਮਾਰਨ ਡਏ ਜੇ ਤੇ ਹੋਰ ਕੀ ਕਰਨ ਡਏ ਜੇ ਤੁਸੀਂ? ਕਿਹੜਾ ਤੁਸੀਂ ਕਿਹੜਾ ਸੁਣੋ, ਵੇਖੋ ਵੇਖੋ, ਨਾ ਨਾ, ਵੇਖੋ ਸਰਦਾਰ ਜੀ, ਸਰਦਾਰ ਜੀ, ਸਰ ਜਵਾਬ ਦਿਓ।
ਵੇਖੋ ਗੱਲ, ਅਸੀਂ ਗੱਡੀ ਖਿਲਾਰੀ ਆ।
ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਚੰਡੀਗੜ੍ਹ ਚੱਲੇ ਸੀਗੇ 21 ਅਗਸਤ 2023 ਨੂੰ।
ਅੱਛਾ,
ਮੇਰੇ ਘਰ ਹੀ ਪੁਲਿਸ ਗਈ, ਇਹਨਾਂ ਦੇ ਵੀ ਗਈ, ਪੰਧੇਰ ਨੂੰ ਚੱਕ ਲਿਆ। 300 ਬੰਦਾ ਸਾਡਾ ਪੰਜਾਬ ਪੁਲਿਸ ਨੇ ਚੱਕਿਆ। ਉਹ ਕਿਹਦੇ ਆਰਡਰਾਂ ਨਾਲ ਚੱਕਿਆ ਸੀਗਾ?
ਪਤਾ ਨਹੀਂ ਮੈਨੂੰ ਜੇ ਚੀਜ਼ ਦਾ ਮੈਨੂੰ ਪਤਾ ਨਹੀਂ ਉਹਦਾ ਮੈਂ ਜਵਾਬ ਮੈਨੂੰ ਜੇ ਵੇਖੋ
ਫਿਰ ਇਹਦੇ ਕਮਾਲ ਹੋ ਗਈ ਯਾਰ,
ਚੁੱਪ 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 ਬਾਊ।
ਵੇਖੋ ਜੇ ਚੱਕਿਆ, ਵੇਖੋ ਮੇਰੀ ਗੱਲ, ਉਹ ਤੋਂ ਪਹਿਲਾਂ ਤੁਸੀਂ ਲਾਇਆ
ਐਡਾ ਐਡਾ।
ਇਹ ਪੰਜਾਬ ਦੇ ਟੋਲ ਪਲਾਜ਼ੇ 3 ਦਿਨ ਬੰਦ ਰਹਿੰਦੇ ਆ।
ਵੇਖੋ। ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਨੇਤਾ ਜੀ ਗੱਲ ਸੁਣੋ ਪਹਿਲਾਂ।
ਪੰਜਾਬ ਦੇ ਟੋਲ ਪਲਾਜ਼ੇ 3 ਦਿਨ ਬੰਦ ਰਹਿੰਦੇ ਆ। ਸਾਡੇ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਨਹੀਂ ਪਤਾ ਚਲੋ ਸੁਣੋ ਸੁਣੋ ਗੱਲ।
ਉਹ ਮੇਰੀ ਗੱਲ ਤੇ ਸੁਣ ਲਓ ਨੇਤਾ ਜੀ, ਉਹ ਨੇਤਾ ਜੀ ਗੱਲ ਤੇ ਸੁਣੋ, ਤੁਸੀਂ ਪਹਿਲਾਂ ਗੱਲ ਤੇ ਸੁਣ ਲਓ।
ਉਹਨਾਂ ਦੀ ਵੀ ਸੁਣ ਲਿਆ ਕਰੋ।
ਜੇ ਟੋਲ ਪਲਾਜ਼ੇ ਬੰਦ ਰਹੇ, ਜੇ ਤੁਸੀਂ ਉੱਥੇ ਧਰਨੇ ਦਿੱਤੇ, ਆਪਣਾ ਪ੍ਰੋਟੈਸਟ ਕੀਤਾ, ਕਿਸੇ ਨੇ ਕਿਹਾ ਕੁਝ?
ਨਹੀਂ, ਕਿਸੇ ਨੇ ਸਾਡੇ ਸਾਡੇ ਦੇ ਬੰਦੇ
ਬੰਦੇ ਛਡਾਉਣ ਵਾਸਤੇ ਕੀਤੀ ਆ ਇਹ,
ਉਹ ਅਸੀਂ
ਚੁੱਕ ਕੇ ਜੇਲ੍ਹ 'ਚ ਦੇ ਦਿੱਤੇ ਆ।
ਬੰਦੇ ਚੱਕ ਕੇ, ਬੰਦੇ ਚੱਕ ਕੇ ਤੁਸੀਂ ਜੇਲ੍ਹਾਂ 'ਚ ਸੁੱਟੇ ਨਜਾਇਜ਼।
ਗੁਰੂਆ ਮੇਰੀ ਗੱਲ ਸੁਣ ਲਓ, ਉਹ ਅਸੀਂ ਤੁਹਾਨੂੰ ਵੇਖੋ, ਅਸੀਂ ਤੁਹਾਨੂੰ ਜਿਹੜੀ ਗੱਲ ਕਹਿ ਰਹੇ, ਅਸੀਂ ਤੁਹਾਡੇ ਨਾਲ ਆ, ਕੋਈ ਏਦਾਂ ਦੀ ਗੱਲ ਨਹੀਂ। ਅਸੀਂ ਤੇ ਆਪ ਕਿਸਾਨ ਆ ਭਰਾ, ਅਸੀਂ ਆਪ ਲੜਦੇ ਹਾਂ।
ਚਲੋ
ਇਹ
ਉਹ ਜਾ ਕੇ ਜਾਵਾਂਗੇ, ਜਾਵਾਂਗੇ ਜਿਹੜਾ ਲੋਕ ਸਭਾ ਦੇ ਵਿੱਚ,
ਹੁਣ ਥੋੜਾ ਥੱਲੇ ਆ ਜਾਓ।
ਦੱਸੋ ਰੇਤ ਪੁੱਟ 5 ਰੁਪਏ ਫੁੱਟ।
ਲੋਕ ਸਭਾ ਦੇ ਵਿੱਚ ਉਹ ਆਪਾਂ ਕਰਾਂਗੇ।
ਰੇਤ ਆ ਜਾਓ। ਚਲੋ
ਉਹ ਕਹਿੰਦੇ ਹੀ ਰੇ ਆ ਇਧਰ ਸਭ ਉਹ ਆ ਗਈਆਂ, ਉਹ ਅਸੀਂ ਉਹ ਆ ਗਈਆਂ, ਉਹ ਤੇ ਆ ਗਈਆਂ।
ਸੁਣੋ ਮੇਰੀ ਗੱਲ ਤਾਂ ਸੁਣ ਲਓ ਸਰ ਜੀ, ਮੇਰੀ ਗੱਲ ਸੁਣੋ।
ਉਹ ਸਰਦਾਰ ਜੀ ਖੜ ਜਾਓ ਇੱਕ ਮਿੰਟ, ਉਹ ਤੇ ਆ ਗਈਆਂ।
ਉਹ ਤੇ ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਸਰਕਾਰ ਦਾ ਜੋ ਕੰਮ ਹੁੰਦਾ ਨਾ, ਸੁਣੋ,
ਹੁਣ ਮੀਟਿੰਗਾਂ, ਤਿੰਨਾਂ ਮੀਟਿੰਗਾਂ 'ਚ ਮੈਂ ਤਿੰਨਾਂ, ਜੇ ਤੁਸੀਂ ਹੁਣ ਦਬਕੇ ਮਾਰਨ ਡਏ ਜੇ ਤੇ ਹੋਰ ਕੀ ਕਰਨ ਡਏ ਜੇ ਤੁਸੀਂ?
ਉਹ ਦਬਕੇ ਮਾਰਦੇ ਤੁਹਾਡੇ ਨਾਲ ਗੱਲ ਕਰਨ ਦੇ ਆਪਾਂ ਯਾਰ, ਤੂੰ ਉਹਦੇ ਉਹ
ਕਹਿੰਦਾ ਤੁਸੀਂ ਕਿਹੜਾ ਸੁਣੋ, ਵੇਖੋ
ਯਾਰ ਆ ਵੇਖੋ ਇੱਕ ਮਿੰਟ, ਆਹ
ਐਵੇਂ ਮਰ ਜਾਂਦੇ ਤੂੰ।
ਵੇਖੋ, ਨਾ ਨਾ, ਵੇਖੋ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਗੱਡੀ ਖੜੀ ਕੀਤੀ ਆ, ਅਗਲੇ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਵਾਸਤੇ ਕੋਲੋਂ ਵੋਟਾਂ ਮੰਗਣ ਆ ਰਹੇ ਆ, ਕੋਈ ਅਹਿਸਾਨ ਨਹੀਂ ਕਰ ਰਹੇ ਆਪਾਂ।
ਵੇਖੋ ਗੱਲ, ਅਸੀਂ ਗੱਡੀ ਖਿਲਾਰੀ ਆ, ਗੱਲ ਹੈ ਯਾਰ। ਪਰ ਉਹ ਤੇ ਤੁਹਾਡੇ ਗੱਡੀ ਵੀ ਨਹੀਂ ਖਿਲਾਰਦੇ ਜਿਹੜੇ
ਮੈਂ ਕਹਿੰਦਾ ਕਿ ਜਿਹੜੇ
ਨਹੀਂ ਉਹ
ਉਹਦੇ ਹੀ ਗੱਲ ਆ, ਅਸੀਂ ਤੇ
ਗੱਡੀ ਨਹੀਂ ਖੜੀ
ਕਹਿੰਦੇ
ਏਦਾਂ ਦੀ ਗੱਲ ਆ।
ਕਰਦੇ,
ਨਹੀਂ ਖਿਲਾਰਦੇ,
ਉਹ ਸੁਣੋ,
ਜਿਹੜੇ ਗੱਡੀ ਨਹੀਂ ਨਾ ਖੜੀ ਕਰਦੇ, ਅੱਜ ਕਿੰਨੇ ਤੇ ਆ?
ਉਹ ਭਰਾ ਜੀ,
ਇੱਕ ਤਿੰਨਾਂ ਤੇ,
ਉਹ ਲੋਕਾਂ ਨੇ ਬਾਹਰ ਕਰਤੇ ਰੇਸ ਚੋਂ।
ਉਹ ਮੇਰੀ ਗੱਲ ਸੁਣੋ ਭਰਾ ਜੀ,
ਇੱਕ ਤਿੰਨਾਂ ਤੇ ਤੇ ਇੱਕ ਤੇਈਆਂ ਤੇ ਆ, ਦੂਸਰੇ 18
18 ਦੇ।
ਭਰਾ ਜੀ ਪਹਿਲਾਂ ਉਹ
ਤੇ। ਉਹਨਾਂ ਨੂੰ ਲੋਕਾਂ ਨੇ ਖੜਨ ਜੋਗੇ ਨਹੀਂ ਛੱਡਿਆ ਤੇ ਅੱਜ ਉਹ ਜਾਂਦੇ ਆ ਨਾ ਤੇ ਵੇਖੋ ਵੀ ਉਹਨਾਂ ਦਾ ਹਸ਼ਰ ਕੀ ਹੁੰਦਾ।
ਇਹ ਗੱਲ ਸਹੀ
ਜੇ ਤੁਸੀਂ ਗੱਡੀ ਖੜੀ ਕੀਤੀ ਆ ਨਾ, ਇਸ ਕਰਕੇ ਖੜੀ ਕੀਤੀ ਆ ਕਿਉਂਕਿ ਤੁਹਾਨੂੰ 92 ਦਿੱਤੇ ਆ ਪੰਜਾਬ ਦੇ ਲੋਕਾਂ ਨੇ, ਤੇ ਤੁਹਾਨੂੰ ਗੱਲ ਸੁਣਨੀ ਪੈਣੀ ਆ।
ਤੇ ਸੁਣਦੇ ਆ, ਅਸੀਂ ਤਾਂ ਹੱਥਾਂ ਤੇ
ਨਹੀਂ ਸੁਣਦੇ ਆ।
ਇਸ ਕਰਕੇ
ਸੁਣਦੇ ਯਾਰ, ਅਸੀਂ
ਹਾਂਜੀ
ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਇੱਕ ਅਸੀਂ ਕਹਿੰਦੇ ਐਮਪੀ ਦਾ ਜਿਹੜਾ ਫਰਜ਼ ਆ, ਜੋ ਪਾਰਲੀਮੈਂਟ ਦੇ ਵਿੱਚ ਆ ਕੇ ਉਹਨੇ ਗੱਲਬਾਤ ਚੁੱਕਣੀ ਆ, ਕੀ ਆਪਾਂ
ਤਾਂ ਧਰਨਿਆਂ ਤੇ ਬਹਿੰਦੇ ਸਭ ਕੁਝ ਕਰਦੇ ਆ, ਉਹ ਗੱਲ ਥੋੜੀ ਗੱਲ ਹੀ ਸੁਣਦੇ ਆ।
ਗਏ ਆ, ਕੋਈ ਸਾਡੇ ਇਸ਼ੂ ਹੈਗੇ ਸੀਗੇ, ਚਲੋ ਉੱਥੇ ਗਏ ਆ ਤੇ ਅਸੀਂ ਨਹਿਰ ਤੇ ਬਹਿ ਬੂ ਕੇ ਆ ਜਾਂਦੇ ਰਹੇ।
ਹਾਂਜੀ, ਹਾਂ ਹਾਂ,
ਗੱਲਬਾਤ ਸਾਡੀ ਸੁਣੀ ਸਾਣੀ ਨਹੀਂ ਕਿਸੇ ਨੇ ਵੀ। ਉਹ ਤੋਂ ਬਾਅਦ ਚ ਮੀਟਿੰਗ ਵੀ ਇੱਕ ਰੱਖ ਲਈ ਸੀ ਤੁਸੀਂ।
ਇਹਦੀ ਜਦੋਂ ਡੱਲੇਵਾਲ ਸਾਹਿਬ ਨਾਲ ਗਏ ਤੁਸੀਂ, ਡੱਲੇਵਾਲ ਸਾਹਿਬ ਨਾਲ?
ਨਹੀਂ ਨਹੀਂ ਨਹੀਂ, ਉਦੋਂ ਬਾਅਦ ਦੇ ਵਿੱਚ ਮੀਟਿੰਗ ਵੀ ਇੱਕ ਰੱਖੀ ਸੀਗੀ।
ਹਾਂ
ਮੀਟਿੰਗ ਦੇ ਵਿੱਚ ਵੀ ਕੋਈ ਬਹੁਤਾ ਪੋਜ਼ਿਟਿਵ ਕੋਈ ਹੱਲ ਹੁੱਲ ਨਹੀਂ ਨਿਕਲਿਆ। ਹੁਣ ਗੱਲ ਇਹ ਆ ਵੀ ਇਸ ਵੇਲੇ ਸਾਡੇ ਜਿਹੜੇ ਆ ਇਸ਼ੂ ਆ, ਜਿਹੜਾ ਸਾਡਾ ਅੰਦੋਲਨ ਚੱਲ ਰਿਹਾ, ਕੀ ਉਸ ਅੰਦੋਲਨ ਦੀਆਂ ਜਿਹੜੀਆਂ ਮੰਗਾਂ ਵਾ, ਉਹਨਾਂ ਦੇ ਆਮ ਆਦਮੀ ਪਾਰਟੀ ਦਾ ਕੀ ਨਜ਼ਰੀਆ, ਕਿ ਉਹ ਸਾਡੀਆਂ ਜਾਇਜ਼ ਆ ਜਾਂ ਨਜਾਇਜ਼ ਆ?
ਸੁਣੋ, ਮੋਟੀ ਗੱਲ ਸੁਣ, ਮੰਗਾਂ ਮੁੰਗਾਂ ਦਾ ਮੈਨੂੰ ਪਤਾ ਨਹੀਂ। ਅਸੀਂ ਕਿਸਾਨ ਹਾਂ, ਪੰਜਾਬ ਦੀ ਖੇਤੀਬਾੜੀ ਨੂੰ ਬਚਾਉਣਾ, ਕਿਸਾਨਾਂ ਦੇ ਨਾਲ ਪਹਿਲਾਂ ਵੀ ਲੜਦੇ ਹਾਂ, ਹੁਣ ਵੀ ਲੜਾਂਗੇ। ਲੋਕ ਸਭਾ ਵਿੱਚ ਜਾ ਕੇ ਵੀ ਕਿਸਾਨਾਂ ਦੇ ਲੜਾਈ ਲੜਾਂਗੇ। ਅਸੀਂ ਖੁਦ ਕਿਸਾਨ, ਤੁਹਾਡੇ ਲਈ ਨਹੀਂ, ਅਸੀਂ ਆਪਣੇ ਲਈ ਲੜਾਂਗੇ, ਆਪਣੀ ਖੇਤੀ ਬਚਾਉਣੀ ਹੈ। ਸਮਝਦੇ ਕਿ ਨਹੀਂ ਗੱਲ? ਮੰਗਾਂ ਜੇ ਜਾਇਜ਼ ਆ, ਉਹ ਉੱਤੇ ਕੀ ਪੈਣਾ, ਆਪਾਂ ਕਿਹੜੀ ਮੰਗ ਕੀ ਆ। ਮੋਟੀ ਗੱਲ ਹੈ ਕਿ ਸਾਡੀ ਸਰਕਾਰ ਦਾ ਫੈਸਲਾ ਕਿ ਅਸੀਂ ਕਿਸਾਨਾਂ ਦੇ ਨਾਲ ਹੀ ਖੜੇ ਆ, ਕਿਸਾਨਾਂ ਦੇ ਨਾਲ ਹੀ ਰਹਾਂਗੇ, ਕਿਸਾਨਾਂ ਦੇ ਪੁੱਤ ਆ, ਕਿਸਾਨਾਂ ਲਈ ਲੜਾਈ ਲੜਾਂਗੇ। ਲੋਕ ਸਭਾ 'ਚ ਵੀ ਤੁਸੀਂ ਵੇਖਿਆ ਕਰੋਗੇ ਜੋ ਅਸੀਂ ਕਰ ਸਕਦੇ। ਸਾਡੀ ਮੇਰੀ ਗੱਲ ਸੁਣੋ।
ਧਾਰੀਵਾਲ ਸਾਹਿਬ, ਤੁਸੀਂ ਇਹ ਗੱਲ ਕਹਿੰਦੇ ਜੇ ਵੀ ਕਿਸਾਨਾਂ ਦੇ ਨਾਲ ਖੜਾਂਗੇ, ਖੜਾਂਗੇ ਕਦੋਂ? ਕਿਸਾਨ ਤੇ ਉੱਥੇ 400 ਬੰਦਾ ਜ਼ਖਮੀ ਕਰ ਦਿੱਤਾ, ਇੱਕ ਬੰਦਾ ਸਾਡਾ ਸ਼ਹੀਦ ਕਰ ਦਿੱਤਾ। ਕੀ ਇਹ ਗੱਲਾਂ ਕਹਿਣ ਨਾਲ ਹੀ ਪੂਰੀਆਂ ਹੋ ਜਾਣਗੀਆਂ ਕਿ ਜਾਂ ਗਰਾਊਂਡ ਤੇ ਕਿਤੇ ਪੈਰ ਲਾ ਕੇ ਵੀ ਖੜੋਗੇ?
ਨਹੀਂ ਨਹੀਂ, ਗਰਾਊਂਡ ਤੇ ਵੀ ਖੜੇ, ਕਿਉਂ ਨਹੀਂ ਖੜੇ?
ਨਹੀਂ, ਕਿੱਦਾਂ ਕਿੱਥੇ ਖੜੇ ਜੇ? ਕੋਈ ਸਾਨੂੰ ਦਿਖਾਈ ਦੇਵੇ ਨਾ ਕਿਤੇ ਵੀ ਕਿੱਥੇ ਖੜੇ ਆਮ ਆਦਮੀ ਪਾਰਟੀ ਕਿੱਥੇ ਕਿੱਥੇ ਸਟੈਂਡ ਕਰ ਰਹੀ ਹੈ।
ਹਰ ਥਾਂ ਤੇ। ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਅਸੀਂ ਮਤਲਬ ਜਿਹੜਾ ਮੁੱਖ ਮੰਤਰੀ ਤੋਂ ਲੈ ਕੇ ਅਸੀਂ ਸਭ ਲੋਕ ਰੋਜ਼ ਹੀ ਮੀਟਿੰਗਾਂ ਦੇ ਵਿੱਚ, ਰੈਲੀਆਂ 'ਚ, ਪ੍ਰੈਸ ਕਾਨਫਰੰਸਾਂ 'ਚ ਹਰ ਥਾਂ ਤੇ ਬੋਲਦੇ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ ਬਈ, ਉਹਨਾਂ ਦੀਆਂ ਮੰਗਾਂ ਮੰਨੋ, ਸਾਡੀਆਂ ਮੰਗਾਂ। ਸਮਝਦੇ ਕਿ ਗੱਲ? ਅਸੀਂ ਜੋ ਕਰ ਸਕਦੇ, ਜੋ ਸਾਡੀ ਡਿਊਟੀ ਹੈ, ਸੈਂਟਰ ਨੂੰ ਆਹ ਸਪਸ਼ਟ ਕੀਤਾ ਉਹਨਾਂ ਮੀਟਿੰਗਾਂ 'ਚ, ਮੈਂ ਵੀ ਗਿਆ ਜਦੋਂ ਚੰਡੀਗੜ੍ਹ ਮੀਟਿੰਗਾਂ 'ਚ, ਅਸੀਂ ਉਹਨਾਂ ਨੂੰ ਸਪਸ਼ਟ ਕੀਤਾ ਬਈ ਅਸੀਂ ਉਹਨਾਂ ਦੇ ਨਾਲ ਹਾਂ, ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਹਾਂ, ਇਹਨਾਂ ਦੀਆਂ ਮੰਗਾਂ ਤੁਹਾਨੂੰ ਮੰਨਣੀਆਂ ਚਾਹੀਦੀਆਂ। ਅੱਜ ਵੀ ਨਾਲ ਹੈ, ਉਦੋਂ ਵੀ ਨਾਲ ਸੀ, ਗਾਂਹ ਵੀ ਨਾਲ ਹੈ।
ਨਹੀਂ, ਇੱਕ ਮਿੰਟ ਜੀ, ਇੱਕ ਮਿੰਟ।
ਠੀਕ ਹੈ ਕਿ ਨਹੀਂ ਗੱਲ?
ਮਹਾਰਾਣੀ ਪ੍ਰਨੀਤ ਕੌਰ ਦੀ ਉੱਥੇ ਜਦੋਂ ਕੰਪੇਨ ਚੱਲ ਰਹੀ ਸੀਗੀ, ਭਾਜਪਾ ਦੀ ਕੈਂਡੀਡੇਟ ਆ, ਉੱਥੇ ਸਾਡਾ ਸੁਰਿੰਦਰਪਾਲ ਸਿੰਘ ਸ਼ਹੀਦ ਹੋ ਜਾਂਦਾ। ਉਹਦੀ FIR ਦਰਜ ਕਰਵਾਉਣ ਵਾਸਤੇ ਸਾਨੂੰ 6-7 ਦਿਨ ਉਹਦੀ ਡੈੱਡ ਬੋਡੀ ਰੱਖਣੀ ਪੈਂਦੀ ਆ, ਮਹਾਰਾਣੀ ਪ੍ਰਨੀਤ ਕੌਰ ਦਾ ਘਰ ਘੇਰਨਾ ਪੈਂਦਾ। ਤੁਸੀਂ ਕਹਿੰਦੇ ਜੇ ਅਸੀਂ ਤੁਹਾਡੇ ਨਾਲ ਆ, ਭਾਜਪਾ ਸਰਕਾਰ ਨਾਲ ਤੁਹਾਡੀ ਵਿਰੋਧਤਾ, ਤੁਹਾਡੀ ਦੁਸ਼ਮਣੀ ਆ। ਜਦੋਂ ਅਸੀਂ ਉਹਨਾਂ ਦਾ ਘਰ ਘੇਰਨ ਵਾਸਤੇ ਚੰਡੀਗੜ੍ਹ ਜਾਂਦੇ ਆ ਤੇ ਆਮ ਆਦਮੀ ਪਾਰਟੀ ਪੁਲਿਸ ਪ੍ਰਸ਼ਾਸਨ ਲਾ ਕੇ ਸਾਨੂੰ ਰੋਕ ਲੈਂਦੀ ਆ, ਸਾਡੇ ਆਗੂ ਗ੍ਰਿਫਤਾਰ ਕਰ ਲੈਂਦੀ ਆ।
ਨਹੀਂ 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 ਨਹੀਂ, ਉਹ ਨਹੀਂ, ਮੇਰੇ ਸੁਣੋ ਸੁਣੋ ਭਾਈ ਸਾਹਿਬ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਸੁਣੋ।
ਕਿਵੇਂ ਤੁਸੀਂ ਕਿੱਥੇ ਤੁਸੀਂ ਸਾਡੇ ਨਾਲ ਜੀ?
ਜਿਹੜੀ ਗੱਲ ਪਹਿਲੀ ਗੱਲ ਤੇ ਹੁੰਦੀ ਹੈ ਕਿ ਆਪਾਂ ਗੱਲ ਕਰ ਰਹੇ ਹਾਂ, ਪਹਿਲੀ ਗੱਲ ਤੇ ਕਿ ਬੇਸਿਕਲੀ ਆਪਾਂ ਉਸ ਚੀਜ਼ ਨਾਲ ਸਹਿਮਤ ਹਾਂ ਕਿ ਨਹੀਂ ਸਹਿਮਤ, ਪਹਿਲੀ ਗੱਲ ਇਹ। ਦੂਜੀ ਗੱਲ, ਜਿਹੜਾ ਪ੍ਰਸ਼ਾਸਨ ਹੈ, ਤੁਹਾਨੂੰ ਪਤਾ ਕਿ ਕੇਂਦਰ ਦੇ ਵਿੱਚ ਸਰਕਾਰ ਬੀਜੇਪੀ ਦੀ, ਇਹੀ ਪ੍ਰੋਬਲਮ ਸ਼ੰਭੂ ਬੈਰੀਅਰ ਤੇ ਹੈ। ਅਸੀਂ ਹਰ ਗੱਲ ਕਰਨੀ ਚਾਹੁੰਦੇ ਹਾਂ, ਪਰ ਕੁਝ ਚੀਜ਼ਾਂ ਜਿਹੜੀਆਂ ਉਹਨਾਂ ਦੇ ਅੰਡਰ ਹੈ ਉਹ ਨਹੀਂ ਕਰ ਸਕਦੇ। ਜੋ ਸਾਡੇ ਅੰਡਰ ਹੈ, ਜੋ 740 ਕਿਸਾਨ ਤੁਹਾਡੇ ਸ਼ਹੀਦ ਹੋਏ, ਉਹਨਾਂ ਨੂੰ 5-5 ਲੱਖ ਰੁਪਈਆ ਦੇਣਾ, ਨੌਕਰੀਆਂ ਦੇਣੀਆਂ, ਵੱਧ ਤੋਂ ਵੱਧ ਜੋ ਵੀ ਅਸੀਂ ਕਰ ਸਕਦੇ ਕੀਤਾ। ਪਰ ਜਿਹੜੀਆਂ ਚੀਜ਼ਾਂ ਉਹਨਾਂ ਦੇ ਬੀਜੇਪੀ ਵਾਲਿਆਂ ਨਾਲ ਕੀ ਕਰਦੇ ਕੀ ਨਹੀਂ ਕਰਦੇ, ਉਹਦੇ ਨਾਲ ਵੇਖੋ ਸਾਡਾ ਕੋਈ ਤਲਕ ਵਾਸਤਾ ਨਹੀਂ।
ਅਗਰ ਨੌਕਰੀਆਂ ਮਿਲ ਗਈਆਂ ਧਾਰੀਵਾਲ ਸਾਹਿਬ ਸਾਰੀਆਂ?
ਸਰ, ਤੁਹਾਡੀਆਂ ਨੌਕਰੀਆਂ ਰਹਿ ਗਈਆਂ ਮੇਰਾ ਖਿਆਲ, ਮੇਰੇ ਸੁਣੋ, ਤੁਹਾਡੀ ਨੌਕਰੀ ਮੇਰਾ ਖਿਆਲ ਜਦੋਂ ਮਤਲਬ ਮੈਂ ਆਪ ਮਾਰਚ ਹੁਣ ਤੇ ਗਏ ਨਹੀਂ ਆਪਾਂ, ਮਤਲਬ ਮੈਨੂੰ ਫਰਵਰੀ ਦੇ ਵਿੱਚ ਮੈਨੂੰ ਪਤਾ ਕਿ 140 ਕੇ 45 ਰਹਿ ਗਏ।
ਕਿੰਨੇ? ਹਾਂਜੀ, ਹਾਂ,
ਸੁਣੋ, ਉਹ ਵੀ ਕਿੱਦਾਂ ਦਾ, ਸੁਣੋ ਭਾਈ ਸਾਹਿਬ,
ਦੇਖੋ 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 ਦੇਖੋ, ਤੁਹਾਡੀਆਂ ਸੁਣਦਾ ਜੀ, ਹੁਣ ਸਾਡੀਆਂ ਸੁਣ ਲਓ।
ਉਹ ਸੁਣਾ ਸੁਣ ਤੇ ਲੈ ਭਰਾ, ਮੈਂ ਤੈਨੂੰ ਕਲੀਅਰ ਕਰਦਾ, ਨੌਕਰੀਆਂ ਕਿਉਂ ਰਹਿ ਗਈਆਂ।
ਤੁਹਾਡੀ ਨਹੀਂ ਨਹੀਂ ਨਹੀਂ, ਇੱਕ ਮਿੰਟ, ਉਹ ਕਲੀਅਰ ਸਾਨੂੰ ਵੇਖੋ ਜੀ, ਸਾਨੂੰ ਕਲੀਅਰ ਹੈ ਜੀ, ਸਾਨੂੰ ਕਲੀਅਰ ਆ, ਸਾਨੂੰ ਪਤਾ ਸਾਡੇ ਕੋਲ ਕਿੰਨੀਆਂ ਨੌਕਰੀਆਂ ਆ ਗਈਆਂ ਤੇ ਕਿੰਨੇ ਮੁਆਵਜ਼ੇ ਆ ਗਏ ਆ। ਅਸੀਂ ਤੇ ਕਹਿੰਦੇ ਆ ਕਿ ਵੇਖੋ, ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਆ 21 ਫਰਵਰੀ ਨੂੰ, ਅੱਜ ਲਗਭਗ ਕੋਈ 3 ਮਹੀਨੇ ਹੋਣ ਨੂੰ ਆ ਗਏ ਆ। ਪਹਿਲਾਂ ਤੇ ਜ਼ੋਰ ਦੇ ਨਾਲ, ਯੁੱਧ ਦੇ ਨਾਲ ਉਹਦਾ ਕੇਸ ਦਰਜ ਕਰਵਾਇਆ ਆਪਾਂ, ਉਹ ਵੀ ਜ਼ੀਰੋ FIR ਕੀਤੀ।
ਹਾਂ,
ਚਲੋ ਜ਼ੀਰੋ ਕੀਤੀ ਸਹੀ, ਹੁਣ ਇਹ ਸਮਝਾਓ ਵੀ 3 ਮਹੀਨੇ ਹੋ ਗਏ ਆ FIR ਕੀਤੀ ਨੂੰ, ਉਹਦੇ ਵਿੱਚ ਕੀ ਪ੍ਰੋਗਰੈਸ ਕੀਤੀ ਆ ਹੁਣ ਤੱਕ, ਉਹਦਾ ਦੱਸ ਦਿਓ ਤੇ ਅਪਡੇਟ ਦੇ ਦਿਓ।
ਨਹੀਂ, ਪ੍ਰੋਗਰੈਸ ਜਿਹੜੀ ਆ, ਦੇਖੋ ਹੁਣ ਤੇ ਚਲੋ ਕੋਡ ਲੱਗ ਗਿਆ, ਹੁਣ ਤੇ ਮਤਲਬ
21 ਤਰੀਕ ਨੂੰ 3 ਮਹੀਨੇ ਹੋ ਜਾਣੇ,
ਨਹੀਂ, ਜਿਹੜੇ ਕੋਡ ਲੱਗੇ, ਜਿਨ੍ਹਾਂ ਕੇਸਾਂ ਦੀ ਤਫਤੀਸ਼ ਚੱਲਦੀ ਹੁੰਦੀ ਆ, ਕੀ ਉਹਨਾਂ ਦੋਸ਼?
15 ਤੀਹ 15 ਸੁਣ, ਸੁਣੋ, ਉਹ ਮੇਰੀ ਗੱਲ ਤਾਂ ਸੁਣ ਲੈ ਭਰਾ।
ਨਹੀਂ ਨਹੀਂ, ਤੁਸੀਂ ਸੁਣ ਲਓ ਜੀ, ਤੁਸੀਂ ਸੁਣ ਲਓ, ਸਵਾਲ ਤੇ ਸਾਡੇ ਹੋਣੇ ਆ। ਅਸੀਂ ਕਹਿੰਦੇ ਵੀ ਜਿੰਨਾ ਕੇਸਾਂ ਦੀ ਤਫਤੀਸ਼ ਚੱਲਦੀ ਹੁੰਦੀ ਆ, ਕੀ ਉਹਨਾਂ ਕੇਸਾਂ ਦੀ ਤਫਤੀਸ਼ ਰੁਕ ਜਾਂਦੀ ਆ? ਰੁਕ ਜਾਂਦੀ ਆ ਕੋਡ ਆਫ ਕੰਡਕਟ ਦੇ ਵਿੱਚ?
ਹਾਂ, ਨਹੀਂ ਰੁਕਦੀ।
ਨਹੀਂ ਨਾ ਰੁਕਦੀ, ਫਿਰ ਇਹ ਕਿੱਦਾਂ ਕਿਉਂ ਰੁਕ ਗਈ ਆ ਬਈ?
ਇਹ ਤੁਹਾਨੂੰ ਪਤਾ ਵੀ ਰੁਕੀ, ਮੈਨੂੰ ਤਾਂ ਨਹੀਂ ਪਤਾ ਵੀ ਰੋਕੀ, ਜੇ ਤੁਹਾਨੂੰ ਪਤਾ ਸੁਣੋ।
ਬਿਲਕੁਲ, ਅਸੀਂ ਕਹਿੰਦੇ ਹੁਣ ਤੱਕ ਆਊਟ ਆਊਟ। ਇੱਕ ਮਿੰਟ, ਇੱਕ ਮਿੰਟ ਜੀ, ਵੇਖਿਓ ਇੱਕ ਮਿੰਟ। ਗੁਰਦਾਸਪੁਰ ਸਾਡਾ ਇੱਕ ਪੁਲਿਸ ਵਾਲਾ ਭਰਾ ਸ਼ਹੀਦ ਹੋਇਆ, ਅੰਮ੍ਰਿਤਪਾਲ, ਗੁਰਦਾਸਪੁਰ ਗੈਂਗਸਟਰਾਂ ਨੇ ਕਤਲ ਕੀਤਾ ਉਹਦਾ। 24 ਘੰਟਿਆਂ 'ਚ ਪੁਲਿਸ ਨੇ ਉਹ ਗੈਂਗਸਟਰ ਲੱਭ ਕੇ ਤੇ ਉਹਨੇ ਕਰਤੇ ਕੰਮ ਕਰਤਾ 24 ਘੰਟਿਆਂ 'ਚ। ਇੱਥੇ ਤੇ 24 ਘੰਟੇ ਕੀ, 24 ਦਿਨ ਕੀ, ਇੱਥੇ 3 ਮਹੀਨੇ ਨਿਕਲ ਗਏ, ਹਾਲੇ ਤੱਕ ਸ਼ੁਭਕਰਨ ਦਾ ਬਣਿਆ ਹੀ ਕੁਛ ਨਹੀਂ।
21 ਤਰੀਕ ਨੂੰ 3 ਮਹੀਨੇ ਕੰਪਲੀਟ ਹੋ ਜਾਣੇ ਆ।
21 ਤਰੀਕ ਨੂੰ 3 ਮਹੀਨੇ ਕੰਪਲੀਟ ਹੋਣਾ ਹੈ ਜੀ। ਸਵਾਲ ਦਾ ਇਹਦਾ ਜਵਾਬ ਤੁਹਾਡੇ ਕੋਲ ਹੈਗਾ ਜੇ ਨਹੀਂ ਹੈਗਾ ਤਾਂ ਆਪਾਂ ਅਗਲੇ ਸਵਾਲ ਤੇ ਚੱਲ ਜਾਈਏ, ਹਨਾ?
ਨਹੀਂ, ਕੋਈ ਨਹੀਂ, ਉਹ ਦੇਖੋ ਜੋ ਅਸੀਂ ਕਰਨਾ ਉਹ ਤਾਂ ਅਸੀਂ ਕਾਰਵਾਈ ਕੀਤੀ ਹੈ
ਹਾਂ, ਖੜ ਜਾਓ, ਖੜ ਜਾਓ, ਖੜ ਜਾਓ, ਹੁਣ ਖੜ ਜਾਓ, ਹੁਣ ਖੜ ਜਾਓ। ਅਗਲੀ ਚੀਜ਼ ਅਸੀਂ ਕਹਿੰਦੇ ਆ ਕਿ ਵੇਖੋ, ਬੀਜੇਪੀ ਦੀ ਸਰਕਾਰ ਆ ਉੱਥੇ ਆਪਣੇ ਸੈਂਟਰ 'ਚ ਬੀਜੇਪੀ ਦੀ, ਹਰਿਆਣੇ 'ਚ। ਅਸੀਂ ਨਹੀਂ ਕਹਿੰਦੇ ਵੀ ਉਹਦੇ ਵਿੱਚ ਤੁਸੀਂ ਜਾ ਕੇ ਵੀ ਉਹ ਤੁਹਾਡੇ ਜਿਹੜੇ ਉਹਨਾਂ ਨੇ ਰਾਹ ਰੋਕੇ ਆ, ਠੀਕ, ਤੁਸੀਂ ਉਹਦੇ ਵਿੱਚ ਕਰ ਤੇ ਕੁਝ ਨਹੀਂ ਸਕਦੇ, ਤੁਸੀਂ ਪੰਜਾਬ ਪੁਲਿਸ ਭੇਜ ਕੇ ਉਹ ਢਵਾ ਨਹੀਂ ਸਕਦੇ। ਪਰ ਦੱਸੋ ਤੁਹਾਡੀ ਕਾਨੂੰਨੀ ਚਾਰਾਜੋਈ ਕੀ ਕੀਤੀ ਆ? ਕੀ ਆਪਾਂ ਆਪਣਾ ਹਰਿਆਣੇ ਦੀ ਸਰਕਾਰ ਦੇ ਖਿਲਾਫ ਕੋਈ ਕਿਤੇ ਕੋਈ ਅਪੀਲ ਪਾਈ ਹੋਵੇ ਕਿਤੇ ਕੇਂਦਰ ਆਪਣਾ ਸੁਪਰੀਮ ਕੋਰਟ 'ਚ, ਕੋਈ ਹਾਈ ਕੋਰਟ?
ਸਰ। ਅਸੀਂ ਸਰ ਜੀ ਪਹਿਲਾਂ ਤੇ ਜਿਹੜੀਆਂ ਮੀਟਿੰਗਾਂ ਸੀ, ਪਹਿਲਾਂ ਤੇ ਮੀਟਿੰਗਾਂ ਦੇ ਵਿੱਚ ਆਪਣਾ ਪ੍ਰੋਟੈਸਟ ਕੀਤਾ।
ਉਹ ਆ ਗਈਆਂ ਧਾਰੀਵਾਲ ਸਾਹਿਬ, ਉਹ ਆ ਗਈਆਂ, ਉਹ ਆ ਗਈਆਂ, ਉਹ ਤੇ ਆ ਗਈਆਂ।
ਸੁਣੋ ਮੇਰੀ ਗੱਲ ਤਾਂ ਸੁਣ ਲਓ ਸਰ ਜੀ, ਮੇਰੀ ਗੱਲ ਸੁਣੋ।
ਉਹ ਸਰਦਾਰ ਜੀ ਖੜ ਜਾਓ ਇੱਕ ਮਿੰਟ, ਉਹ ਤੇ ਆ ਗਈਆਂ।
ਉਹ ਤੇ ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਸਰਕਾਰ ਦਾ ਜੋ ਕੰਮ ਹੁੰਦਾ ਨਾ, ਸੁਣੋ, ਸਰਕਾਰ ਦਾ, ਮੇਰੀ ਸੁਣੋ ਮੇਰੀ, ਆਂਦੇ ਤੇ ਕੋਈ ਮੈਂ ਕਹਿਣ ਡਿਆ, ਉਹ ਦਬਕੇ ਮਾਰਦੇ ਤੁਹਾਡੇ ਨਾਲ ਗੱਲ ਕਰਨ ਡਿਆ ਆਪਾਂ ਯਾਰ, ਤੂੰ ਉਹਦੇ ਉਹ ਐਵੇਂ ਮਰ ਜਾਂਦੇ ਤੂੰ।
ਉਹ ਮੀਟਿੰਗਾਂ, ਤਿੰਨਾਂ ਮੀਟਿੰਗਾਂ 'ਚ ਮੈਂ ਤਿੰਨਾਂ ਮੀਟਿੰਗ, ਭਾਈ ਸਾਹਿਬ, ਭਾਈ ਸਾਹਿਬ ਇੱਕ ਮਿੰਟ, ਹਿਸਾਬ ਨਾਲ ਤੁਸੀਂ ਵੀ ਹਿਸਾਬ ਨਾਲ, ਹਿਸਾਬ ਨਾਲ। ਜੇ ਤੁਸੀਂ ਹੁਣ ਦਬਕੇ ਮਾਰਨ ਡਏ ਜੇ ਤੇ ਹੋਰ ਕੀ ਕਰਨ ਡਏ ਜੇ? ਤੁਸੀਂ ਕਹਿੰਦੇ, ਤੁਸੀਂ ਕਹਿੰਦੇ ਸੁਣੋ, ਵੇਖੋ, ਵੇਖੋ, ਨਾ ਨਾ, ਵੇਖੋ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਗੱਡੀ ਖੜੀ ਕੀਤੀ ਆ, ਅਗਲੇ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਵਾਸਤੇ ਕੋਲੋਂ ਵੋਟਾਂ ਮੰਗਣ ਆ ਰਹੇ ਆ, ਕੋਈ ਅਹਿਸਾਨ ਨਹੀਂ ਕਰ ਰਹੇ ਆਪਾਂ।
ਆਹ ਵੇਖੋ ਗੱਲ, ਅਸੀਂ ਗੱਡੀ ਖਿਲਾ ਲਈ ਆ, ਗੱਲ ਹੈ ਯਾਰ। ਪਰ ਉਹ ਤੇ ਤੁਹਾਡੇ ਗੱਡੀ ਵੀ ਨਹੀਂ ਖਿਲਾਰਦੇ ਜਿਹੜੇ ਦੂਜੀਆਂ।
ਮੈਂ ਕਹਿੰਦਾ
ਨਹੀਂ
ਉਹ ਨਹੀਂ ਯਾਰ,
ਜਿਹੜੇ ਗੱਡੀ ਨਹੀਂ ਖੜੀ
ਉਹਨਾਂ ਨੇ ਨਹੀਂ
ਅਸੀਂ ਤੇ ਏਦਾਂ ਦੀ ਗੱਲ ਆ।
ਕਰਦੇ,
ਖਿਲਾਰਦੇ,
ਉਹ ਸੁਣੋ,
ਜਿਹੜੇ ਗੱਡੀ ਨਹੀਂ ਨਾ ਖੜੀ ਕਰਦੇ, ਅੱਜ ਕਿੰਨੇ ਤੇ ਆ?
ਉਹ ਭਰਾ ਜੀ,
ਇੱਕ ਤਿੰਨਾਂ ਤੇ,
ਉਹ ਲੋਕਾਂ ਨੇ ਬਾਹਰ ਕਰਤੇ ਰੇਸ ਚੋਂ।
ਉਹ ਮੇਰੀ ਗੱਲ ਸੁਣੋ ਭਰਾ ਜੀ,
ਇੱਕ ਤਿੰਨਾਂ ਤੇ ਤੇ ਇੱਕ ਤੇਈਆਂ ਤੇ ਆ, ਦੂਸਰੇ 18
18 ਦੇ।
ਭਰਾ ਜੀ ਪਹਿਲਾਂ ਉਹ
ਤੇ। ਉਹਨਾਂ ਨੂੰ ਲੋਕਾਂ ਨੇ ਖੜਨ ਜੋਗੇ ਨਹੀਂ ਛੱਡਿਆ ਤੇ ਅੱਜ ਉਹ ਜਾਂਦੇ ਆ ਨਾ ਤੇ ਵੇਖੋ ਵੀ ਉਹਨਾਂ ਦਾ ਹਸ਼ਰ ਕੀ ਹੁੰਦਾ।
ਇਹ ਗੱਲ ਸਹੀ
ਜੇ ਤੁਸੀਂ ਗੱਡੀ ਖੜੀ ਕੀਤੀ ਆ ਨਾ, ਇਸ ਕਰਕੇ ਖੜੀ ਕੀਤੀ ਆ ਕਿਉਂਕਿ ਤੁਹਾਨੂੰ 92 ਦਿੱਤੇ ਆ ਪੰਜਾਬ ਦੇ ਲੋਕਾਂ ਨੇ, ਤੇ ਤੁਹਾਨੂੰ ਗੱਲ ਸੁਣਨੀ ਪੈਣੀ ਆ।
ਤੇ ਸੁਣਦੇ ਆ, ਅਸੀਂ ਤਾਂ ਹੱਥਾਂ ਤੇ
ਨਹੀਂ ਸੁਣਦੇ ਆ।
ਇਸ ਕਰਕੇ
ਸੁਣਦੇ ਯਾਰ, ਅਸੀਂ
ਹਾਂਜੀ
ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ,
ਤਾਂ ਧਰਨਿਆਂ ਤੇ ਬਹਿੰਦੇ ਸਭ ਕੁਝ ਕਰਦੇ ਆ,
ਹਾਂਜੀ।
ਇੱਕ ਅਸੀਂ ਕਹਿੰਦੇ ਐਮਪੀ ਦਾ ਜਿਹੜਾ ਫਰਜ਼ ਆ, ਜੋ ਪਾਰਲੀਮੈਂਟ ਦੇ ਵਿੱਚ ਆ ਕੇ ਉਹਨੇ ਗੱਲਬਾਤ ਚੁੱਕਣੀ ਆ, ਕੀ ਆਪਾਂ
ਉਹ ਗੱਲ ਥੋੜੀ ਗੱਲ ਹੀ ਸੁਣਦੇ ਆ।